ਹਾਂਜੀ।
ਆ ਮੇਲੇ ਦੇ ਵਿੱਚ ਜਿਹੜੀਆਂ ਮਿਲਕ ਬਿਊਟੀ ਦੇ ਵਿੱਚ ਮੱਝਾਂ ਲੱਗੀਆਂ, ਚਲੋ ਜਿਹੜੇ ਵੀਰ ਜਾਂਦੇ ਉਹਨਾਂ ਨੂੰ ਤਾਂ ਸਾਰਿਆਂ ਨੂੰ ਪਤਾ ਹੈ, ਜਿਹੜੇ ਵੀਰ ਨਵੇਂ ਆ ਬਿਲਕੁਲ ਮੇਲੇ ਦੇ ਵਿੱਚ ਆਹ ਥਣ ਚੱਲਦਾ ਬਿਲਕੁਲ ਸਿੱਧਾ, ਐ ਕਿੱਲੇ ਵਾਂਗੂ ਗੱਡਿਆ ਥਣ।
ਹਾਂ, ਸਿੱਧਾ ਨੋਕ ਵਾਲਾ ਕਿੱਲੇ ਵਾਂਗੂ, ਤਾਂ ਹੀ ਕਹਿ ਵੀ ਮੇਲਿਆਂ ਵਾਲੀ ਝੋਟੀ ਆ ਹਨਾ ਇਹ ਵੀ।
ਹਾਂ ਹਾਂ ਬਿਲਕੁਲ, ਇਹ ਚਵਾਈ ਦਾ ਇਹੋ ਮੱਝਾਂ ਆ ਜਿਹੜੀਆਂ ਆਪਣੇ ਕੋਲ 20-20 22-22 ਕਿਲੋ ਦੇਣ ਡਈਆਂ ਏ, ਤੇ ਜਦੋਂ ਵੱਡੇ ਉਸਤਾਦਾਂ ਦੇ ਹੱਥ ਚ ਆਉਂਦੀਆਂ ਤੇ ਇਹੋ ਮੱਝਾਂ 27-27 28-28 ਕਿਲੋ ਦੁੱਧ ਕਰਦੀਆਂ।
ਵੀ ਲੈ ਕਰਦੀਆਂ। ਸੱਜਣੋ, ਆ ਦੋ ਦੋ ਕੇਰਾ ਧਾਰਾਂ ਚੈੱਕ ਕਰਿਓ, ਮੁੜ ਕੇ ਤੁਹਾਨੂੰ ਦੁੱਧ ਵੀ ਚੈੱਕ ਕਰਾਉਣੇ ਆ। ਮਗਰਲਿਆਂ ਚੋਂ ਮਾਰੀ ਛਾ, ਪਰ ਇੰਨੀ ਵਾੜ ਗਏ ਚੂਨ ਦੀ ਮਾੜੀ ਕਾਹਤੋਂ ਲੈ ਕੇ ਆਉਣੀ ਸੀ ਹਨਾ।
ਬਿਲਕੁਲ ਜੀ ਬਿਲਕੁਲ
100 ਦੀ 100 ਹੀ ਨਜ਼ਾਰਾ ਆ ਜਾਂਦਾ ਉਹ ਜਦੋਂ ਚੋਈ ਜਾਂਦੀ ਹੈ ਨਾ ਮੈਂ ਰੂਹ ਵਰਗੀ।
ਬਿਲਕੁਲ ਪੋਲੀ ਆ ਜੀ, ਰੂੰ ਵਰਗੀ। ਨਾ ਭਿੜੋ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਾਛੀਕੇ ਆ ਗਿਆ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨੇੜੇ ਖੇਮਕਰਨ ਆ ਜਾਂਦਾ। ਹਰਿਆਣੇ ਚੋਂ ਆਈਆਂ ਦੋ ਝੋਟੀਆਂ ਦੀ ਵੀਡੀਓ ਵਿਖਾਵਾਂਗੇ ਤੁਹਾਨੂੰ, ਬਿਲਕੁਲ ਸੂਈਆਂ ਸਵਾਈਆਂ। ਚੰਗਾ ਦੁੱਧ ਵੀਰ ਹਰੀ ਉਧਰੋਂ ਵੀ ਕੰਡੇ ਤੇ ਰੱਖ ਕੇ ਲਿਆਇਆ ਤੇ ਇੱਥੇ ਵੀ ਵੀਰ ਹਰੀ ਕਹਿੰਦੇ ਵੀ ਕੰਡੇ ਤੇ ਰੱਖ ਕੇ ਜਿਹੜਾ ਸੱਜਣ ਵੀ ਸੌਦਾ ਕਰਦਾ ਉਹਦੀ ਤਸੱਲੀ ਕਰੇ। ਆ ਮੱਝ ਦੇ ਨਾਲ ਲੇਵੇ ਤੇ ਵੇਖੋ, ਜਿਵੇਂ ਬਿਜਲੀ ਘਰ ਹੁੰਦਾ ਤੇ ਐ ਨਾੜਾਂ ਨਾਲ ਲੇਵਾ ਗੁੰਦਿਆ ਪਿਆ ਤੇ ਬੜੇ ਚੰਗੇ ਦੁੱਧ ਤੋਂ ਸਟਾਰਟ ਹੋਈ ਮੈਂਹ ਇਹ। ਕਿੰਨਾ ਦੁੱਧ ਆ ਉਹ ਲੇਖਾ ਜੋਖਾ ਆਪਾਂ ਮਾਲਕਾਂ ਤੋਂ ਪੁੱਛ ਲਾਂਗੇ। ਦੋ ਤੁਹਾਨੂੰ ਬਿਲਕੁਲ ਤਾਜ਼ੀਆਂ ਸੂਈਆਂ ਝੋਟੀਆਂ ਮੱਝਾਂ ਲੱਗੇ ਆ ਵਿਖਾਉਣ। ਏਰੀਆ ਵੀ ਦੱਸ ਦੇਣਗੇ ਭਰਾ ਜਿਹੜੇ ਏਰੀਏ ਚੋਂ ਖਰੀਦ ਕੇ ਲਿਆਂਦੀਆਂ, ਕੋਈ ਐ ਨਹੀਂ ਗੱਲ ਹੈਗੀ। ਤੇ ਆਹ ਬਿਲਕੁਲ ਹੀ ਤਾਜ਼ੀ ਸੂਈ ਹਜੇ ਬੌਲੇ ਦੇ ਵਿੱਚ ਸੱਜਣੋਂ ਮੈਂਹ ਆ, ਵੇਖਿਓ। ਇਹਨਾਂ ਦਾ ਜਿਹੜਾ ਵੀ ਲੇਖਾ ਜੋਖਾ ਹੋਇਆ ਉਹ ਆਪਾਂ ਮਾਲਕਾਂ ਤੋਂ ਪੁੱਛ ਕੇ ਸਾਂਝਾ ਕਰਦੇ ਆਂ। ਜਿਹੜਾ ਭਰਾ ਖਰੀਦਦਾ ਆਪਣੀ ਤਸੱਲੀ ਤੁਸੀਂ ਕਰ ਲੈਣੀ ਆ, ਕਿਉਂਕਿ ਤੁਸੀਂ ਪੈਸੇ ਖਰਚਣੇ ਸੱਜਣੋ। ਆਜੋ ਡਿਟੇਲ ਲੈਨੇ ਆਪਾਂ, ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਹਾਂ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾ ਮੇਰਾ ਭਰਾ, ਚੜ੍ਹਦੀ ਕਲਾ ਨਾ?
ਵਧੀਆ ਜੀ ਵਧੀਆ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਆਪਣਾ ਨਾਂ ਤੇ ਐਡਰੈਸ ਦੱਸ ਕੇ ਪਹਿਲਾਂ ਤੇ।
ਨਾਂ ਆ ਗਿਆ ਗੁਰਕਿਰਤਨ, ਪਿੰਡ ਆਪਣਾ ਮਾਛੀਕੇ, ਨੇੜੇ ਆਪਣੇ ਖੇਮਕਰਨ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਖੇਮਕਰਨ ਕਿਲੋ 1.5 ਕਿਲੋਮੀਟਰ ਹੀ ਉਹ ਦੋ, ਹਾਂ ਸ਼ਹਿਰ ਮੇਨ
ਇੰਨਾ ਕੀ ਆ ਜੀ, 1.5-2 ਕਿਲੋਮੀਟਰ ਦੇ ਵਿੱਚ ਵਿੱਚ ਬਸ। ਬਸ ਸ਼ਹਿਰ ਖੇਮਕਰਨੋਂ ਆਪਣਾ ਇਹਨੂੰ ਰਤੋ ਗਿਆ ਨੂੰ ਚਕਵਾਲੀਆਂ ਨੂੰ ਮੁੜਦਿਆਂ ਪਹਿਲਾ ਹੀ ਪਿੰਡ ਮਾਛੀਕੇ।
ਪਹਿਲਾ ਪਿੰਡ ਮਾਛੀਕੇ ਆ ਜਾਂਦਾ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਨੰਬਰ ਮੇਰੇ ਵੀਰ ਦਾ
9478519002, ਇਹਦੇ ਤੇ ਕਰ ਲਵੇ ਜੀ।
ਇਹਦੇ ਤੇ ਕਰੇ ਸੰਪਰਕ। ਤੇ ਮਾਲ ਹਰਿਆਣੇ ਦਾ ਹੀ,
ਮਾਲ ਸਾਰਾ ਹਰਿਆਣੇ ਦਾ ਟੋਟਲੀ, ਆਪਾਂ 5-6 ਸਾਲ ਹੋ ਗਏ ਆਪਾਂ ਨੂੰ ਕੰਮ ਕਰਦਿਆਂ ਨੂੰ, ਹਰਿਆਣੇ ਚੋਂ ਆਪਾਂ ਮਾਲ ਲਿਆਈਦਾ।
ਚੰਗੀਆਂ ਝੋਟੀਆਂ।
ਅੱਜ ਤੱਕ ਤੇ ਆਪਾਂ ਲਿਆਉਂਦੇ ਰਹੇ ਘਰ ਲਈ, ਆ ਪਹਿਲਾ ਬੈਚ ਆ, ਦੋ ਮੱਝਾਂ ਜਿਹੜੀਆਂ ਆਪਾਂ ਤਾਜ਼ੀਆਂ ਲਿਆ ਕੇ ਤਾਜ਼ੀਆਂ ਵੇਚਣ ਲੱਗੇ ਆ।
ਵਿਕਰੀ ਵਾਲੀਆਂ ਲਿਆਂਦੀਆਂ।
ਨਹੀਂ ਤਾਂ ਆਪਾਂ ਜੇ ਕੋਈ ਇੱਕ ਅੱਧਾ ਡੰਗਰ ਵੇਚਿਆ, ਦੋ ਸੂਏ ਤਿੰਨ ਸੂਏ ਚੋ ਕੇ, ਸੂਆ ਚੋ ਕੇ ਫੇਰ ਹੀ ਦਿੱਤੀ ਹੈ ਜੇ ਕੋਈ ਦਿੱਤੀ।
ਠੀਕ ਆ, ਫੇਰ ਹੀ ਦਿੱਤੀ ਆ ਕੋਈ ਵੀ।
ਆ ਪਹਿਲਾ ਬੈਚ ਲਿਆਂਦਾ ਤੇ ਜਿਵੇਂ ਆਈਆਂ ਆਪਾਂ ਬਸ ਉਵੇਂ ਹੀ ਦੇਣ ਵਾਲੀ ਗੱਲ ਕਰਨੀ ਆ।
ਠੀਕ ਆ, ਵੀ ਕੰਮ ਚਲਾਈਏ ਕਿਰਾ
ਹਾਂਜੀ, ਹਾਂ, ਕੰਮ ਚਲਾਉਣਾ ਬਸ। ਤੇ ਚੀਜ਼ ਵੀ ਆਪਾਂ ਕਰੀਮ ਲਿਆਂਦੀ ਛਾਂਟ ਕੇ, ਇਹ ਨਹੀਂ ਵੀ ਫੇਰ ਉਹੀ ਵੀ 7-7 8-8 ਕਿਲੋ 10-10 ਕਿਲੋ ਦੁੱਧ ਦੇਣ ਤੇ ਆਪਾਂ ਐਡੀ ਦੂਰ 500 ਕਿਲੋਮੀਟਰ ਸਫ਼ਰ ਵੀ ਕੀਤਾ ਤੇ ਫਾਇਦਾ ਫੇਰ ਨਾ ਕੋਈ ਹੋਇਆ।
ਆ, ਫਿਰ ਤਾਂ ਇੱਥੋਂ ਹੀ ਲੈ ਲੈਂਦੇ ਲੋਕਲ ਹੀ, ਹਨਾ ਵੀ ਜੋ।
ਹਾਂਜੀ, ਬਸ 20-20 ਕਿਲੋ ਆਪਾਂ ਜੋਖ ਕੇ ਹੀ ਦਿਆਂਗੇ, ਜੋਖ ਕੇ ਲਈਆਂ ਜੋਖ ਕੇ ਦਿਆਂਗੇ, ਕੰਡੇ ਤੇ ਰੱਖ ਕੇ।
ਠੀਕ ਆ, ਕੰਡੇ ਤੇ ਰੱਖ ਕੇ ਦੁੱਧ ਲਿਆ ਉੱਥੋਂ ਤੇ ਇੱਥੇ ਵੀ ਕੰਡੇ ਤੇ ਰੱਖ ਕੇ ਦੇਵਾਂਗੇ।
ਹਾਂ, ਕੰਡੇ ਤੇ ਰੱਖ ਕੇ ਦਿਆਂਗੇ। ਆਪਣੇ ਇੱਥੇ ਕੋਈ ਤਰਨਤਾਰਨ ਅੰਮ੍ਰਿਤਸਰ, ਚਲੋ ਮੇਰੇ ਨਾਲੋਂ ਵੱਡੇ ਸਾਰੇ, ਕੋਈ ਵਪਾਰੀ ਦੁੱਧ ਤੋਲ ਕੇ ਦਿੰਦਾ ਨਹੀਂ ਹੋਣਾ, ਪਰ ਆਪਾਂ ਤੋਲ ਕੇ ਦਿਆਂਗੇ।
ਠੀਕ ਆ, ਜੇ ਇਹਦੀ ਗੱਲ ਕਰੀਏ ਤਾਂ ਸੂਆ ਕਿਹੜਾ?
ਹਾਂਜੀ, ਸੂਆ ਤੀਜਾ ਸੂਆ ਜੀ ਇਹ ਝੋਟੀ।
ਤੀਜਾ ਸੂਆ,
ਹਾਂਜੀ, ਝੋਟੀਆਂ ਚ ਆਉਂਦੀ ਅਰੇ ਤੁਹਾਨੂੰ ਪਤਾ ਉਧਰ 2.5 ਸਾਲਾਂ ਦੀ ਪਹਿਲਣ ਸੂ ਪੈਂਦੀ ਆ।
ਇਵੇਂ ਗੱਲ ਆ।
ਹਾਂਜੀ
ਸੂਆ ਤੀਜਾ, ਕਿੰਨੇ ਦਿਨਾਂ ਦੀ ਸੂਈ ਆ ਤੇ ਕਿੱਥੇ ਜੇ ਖੇਡਦੀ ਆ ਹੁਣ?
ਹਾਂਜੀ, ਸੂਈ ਮਹੀਨੇ ਸਵਾ ਮਹੀਨੇ ਦੇ ਵਿੱਚ ਸੂਈ ਹੋ ਗਈ, ਕਿਉਂ ਆਪਣੀ ਕਿਹੜੀ ਘਰ ਦੀ ਅਗਲਿਆਂ ਮਹੀਨੇ ਦੀ ਕਹੀ ਆ, ਕੋਈ 2-4 ਦਿਨ ਉੱਤੇ ਥੱਲੇ ਲਾ ਲਓ।
ਮਹੀਨੇ ਤੋਂ ਬਾਹਰ ਦੀ ਸੂਈ,
ਹਾਂ, ਮਹੀਨੇ ਤੋਂ ਬਾਹਰ ਦੀ ਸੂਈ ਆ, ਦੁੱਧ ਵੀ ਮਹੀਨੇ ਤੋਂ ਬਾਹਰ ਜਾ ਕੇ ਤਿਆਰ ਹੁੰਦਾ ਜੀ।
ਇਹ ਗੱਲ ਸਿਆਣੀ ਹੈ
ਬਿਲਕੁਲ ਡੰਗਰ ਮੈਲੇ ਤੋਂ ਸਾਫ ਸੂਫ ਹੋ ਕੇ 15-16 ਦਿਨਾਂ ਦਾ ਫਿਰ ਦੁੱਧ ਤੋਂ ਚੱਲਦਾ ਜੀ, ਭੁੱਖ ਭੱਖ ਡੰਗਰ ਦੀ ਬਣ ਜਾਂਦੀ, ਖਾਣ ਲੱਗ ਪੈਂਦਾ।
ਬਿਲਕੁਲ। ਐਵੇਂ ਆ 5 ਦਿਨਾਂ ਦੀ ਸੂਈ ਥੱਲੇ ਕਹਿਣ ਤੇ 12 ਕਿਲੋ, ਪਰ ਕਿੱਥੇ ਦਿੰਦੀਆਂ।
ਹਾਂਜੀ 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 ਹਾਂਜੀ,
ਹੁਣ ਫਿਰ ਦੁੱਧ ਇਹਦੇ ਕੋਲੋਂ ਅੱਜ ਕੰਡੇ ਤੇ ਕਿੰਨਾ ਰਖਾ ਕੇ ਜੇ ਕੋਈ ਸੱਜਣ ਆਉਂਦਾ?
ਕੰਡੇ ਦੇ 19-20 ਕਿਲੋ ਦੁੱਧ ਚਖਾ ਕੇ ਦਿਆਂਗੇ ਆਪਾਂ, ਤੇ ਜੇ ਕੋਈ ਆਪਣੇ ਖੜੀ ਰਹੀ ਹਫਤਾ ਤੇ ਫਿਰ ਦੁੱਧ 22 ਕਿਲੋ ਦਊਗੀ ਇਹ।
ਓਕੇ, ਹੁਣ ਆਪਾਂ 19 ਚ ਵੱਧ ਗਏ, 20 ਚ ਵੱਧ ਗਏ, ਇੰਨਾ ਦੁੱਧ ਤੇ ਆਪਣੇ ਨਾਲ ਸੌਦਾ ਕਰੇ, 19 ਦਾ ਪੱਕਾ ਮੰਨ ਕੇ ਚਵਾ ਕੇ ਦੇਵਾਂਗੇ ਵੀ ਕੰਡਾ ਆਪਣੇ ਕੋਲੇ ਆ।
ਹਾਂ ਹਾਂ, ਉਹ ਹੁਣ ਮੌਕੇ ਤੇ ਲੱਗ ਜੂ ਪਤਾ। ਹਾਂਜੀ, ਪੱਕਾ ਮੰਨ ਗਏ। ਹਾਂਜੀ, ਪੱਕਾ ਕੰਡਾ ਆਪਣੇ ਕੋਲੇ ਆ। ਸਵੇਰੇ ਚਵਾਈ ਥੋੜੀ ਲੇਟ ਹੋਈ ਆਪਣੀ, ਥੋੜੀ 4-5 ਵਜੇ ਵੀਡੀਓ ਦਾ ਪ੍ਰੋਗਰਾਮ ਹੀ ਤੇ ਉਹ ਤੁਹਾਡੀ ਵੀਡੀਓ ਮਿਸ ਹੋ ਗਈ ਕਰਕੇ ਤੁਸੀਂ ਥੋੜਾ ਪਹਿਲਾਂ ਆ ਗਏ, ਉਹ ਘੰਟੇ ਡੇਢ ਘੰਟੇ ਦਾ ਫਰਕ ਪੈ ਸਕਦਾ, ਬਾਕੀ ਦੁੱਧ ਤਿਆਰ ਆ, ਜਿੰਨੇ ਆਉਣਾ ਆਪਦੀ ਦੋ ਟਾਈਮ ਚੋ ਲਵੇ।
ਓਕੇ, ਸੂਆ ਤੀਜਾ, ਹਾਂ ਬਿਲਕੁਲ ਪਹਿਲਾਂ ਆ ਗਏ, ਦੁੱਧ ਤਿਆਰ ਆ। ਬਾਕੀ ਉਹ ਤਾਂ ਅਗਲੇ ਨੇ ਆਪਦੀ ਤਸੱਲੀ ਕਰਨੀ ਆ, ਟਾਈਮ ਤੋਂ ਟਾਈਮ ਵਿਹਲੀ ਕਰੇ ਅਗਲਾ, ਜਿਹਨੇ ਰੁਪਈਏ ਲਾਉਣੇ ਆ ਕੰਡਾ ਕਰ ਲਿਓ, ਉੱਥੇ ਹੀ ਜੱਜਮੈਂਟ ਹੋ ਜਾਣੀ।
ਬਿਲਕੁਲ ਬਿਲਕੁਲ ਜੀ, ਹਾਂ, ਇੱਕ ਟਾਈਮ ਖਾਲੀ ਕਰੇ, ਅਗਲੇ ਟਾਈਮ ਕੰਡਾ ਕਰ ਲਵੇ, ਸਾਰੀਆਂ ਤਸੱਲੀਆਂ ਹੋ ਜਾਂਦੀਆਂ।
ਹਾਂ, ਤੇ ਇਹਦੀ ਤੋਰ ਕਰਾਈਏ ਚੈੱਕ, ਕੱਢਿਓ ਬਾਹਰ।
ਬਿਲਕੁਲ। ਚਲੋ ਚਲੋ,
ਇਹਦੇ ਮਗਰ ਬੱਚਾ ਕੱਟਾ ਕੇ ਕੱਟੀ?
ਬੱਚਾ ਕੱਟਾ ਇਹਦੇ ਮਗਰ ਜੀ।
ਇਹਦੇ ਮਗਰ ਆ ਗਿਆ ਸੱਜਣੋ ਕੱਟਾ। ਤੇ ਝੋਟੀ ਥੱਲੇ ਦੁੱਧ ਹੁਣ 20-20 ਕਿਲੋ ਵਾਲੀਆਂ ਕਹਿ ਹੀ ਦੇਣਾ ਸੌਖਾ, ਇੰਨੀ ਗਰਮੀ ਤੇ ਇੰਨੇ ਮੱਛਰ 'ਚ ਦੁੱਧ ਕਢਾਈਏ ਤਾਂ ਪਤਾ ਫੇਰ ਲੱਗਦਾ ਸੱਜਣੋ, ਕੋਈ ਗੱਲਾਂ ਕਹਿਣ ਵਾਲੀਆਂ ਨਹੀਂ। ਸੂਈਆਂ ਮਈਆਂ ਥੱਲੇ ਭਰਾ ਤੁਹਾਨੂੰ ਦੁੱਧ ਦੱਸ ਰਹੇ ਆ, ਕੋਈ ਗੱਭਣਾਂ ਦਾ ਨਹੀਂ। ਗੱਭਣ ਦਾ ਤਾਂ ਹਰੇਕ ਮੇਰੇ ਵਰਗਾ ਵੀ ਕਹਿ ਦਿੰਦਾ ਸਾਡੀ ਨੇ 17 18 ਦਿੱਤਾ, ਤੇ ਪਰ ਸੱਜਣੋ ਆ ਤਿਆਰ ਦੁੱਧ ਵਾਲੀਆਂ ਮਈਆਂ ਜੇ ਕੋਈ ਸੱਜਣ ਭਾਲਦਾ ਸੀ ਤਾਂ ਮਾਛੀ ਕੇ ਨਗਰ ਦੇ ਵਿੱਚ ਗੁਰਕੀਰਤ ਦੇ ਘਰੇ ਖੜੀ ਆ। ਇੱਕ ਨਹੀਂ ਦੋ, ਦੋ ਨਹੀਂ ਤਿੰਨ ਆ ਟੌਪ ਦੀਆਂ ਝੋਟੀਆਂ ਸੱਜਣੋ। ਵੇਖੋ ਤੇ ਚਵਾ ਲੱਗਾ ਹੋਊਗਾ ਕੀ ਕਹਿਣੇ, ਕਿਉਂਕਿ ਥਣ ਬੜੀ ਪਾਵਰ ਵਾਲਾ ਲੱਗਾ, ਓਨਾ ਹੀ ਲੇਵਾ ਇਹਦਾ ਗਾਂਹ ਨੂੰ ਆ ਤੇ ਓਨਾ ਹੀ ਸੱਜਣੋ ਪਛਾਣ ਨੂੰ ਆ। ਕੱਦ ਕਾਠ ਵੇਲ ਬਹੁਤ ਹੀ ਸੋਹਣਾ। ਇੱਥੋਂ ਫੇਰ ਇੱਕ ਵਾਰੀ ਇਹਦਾ ਥਣ ਲੇਵਾ ਚੈੱਕ ਕਰੋ, ਉਦੋਂ ਬਾਅਦ ਤੁਹਾਨੂੰ ਧਾਰਾਂ ਧੂਰਾਂ ਉਹ ਵੀ ਜਿਹੜੀਆਂ ਜਿੰਨੀ ਜੋਗੇ ਹੋਏ ਜ਼ਰੂਰ ਚੈੱਕ ਕਰਾਵਾਂਗੇ।
ਇਹਦਾ ਰੇਟ ਦੱਸੀਏ?
ਹਾਂ, ਤੇ ਗੁਰਕੀਰਤ ਵੀਰੇ ਫਿਰ ਇਹ ਝੋਟੀ ਦਾ ਰੇਟ ਕੀ ਕਰੀਏ ਆਪਾਂ?
ਰੇਟ ਵੀਰ ਜੀ ਇਹਦਾ 280 ਜੀ, 80,000।
2,80,000 ਰੁਪਿਆ ਰੇਟ ਆ।
ਹਾਂਜੀ,
ਤੇ ਪਰੇ ਨੂੰ ਕਰਦੇ ਮਾੜੀ ਜੀ, ਵੀ ਦੁੱਧ 20 ਚਵਾ ਕੇ ਦੇਵਾਂਗੇ, 19 ਦਾ ਪੱਕਾ ਹੀ
ਚਵਾ ਕੇ ਦਵਾਂਗੇ ਆਪਾਂ, ਚਵਾ ਕੇ, ਕੋਈ ਉਹ ਨਹੀਂ ਗੱਲ ਹੈਗੀ।
ਹਨਾ, ਵੀ ਕੰਡਾ ਚੱਕੀ ਜਾਵੇ ਤੇ ਆ ਕੇ ਰਵੇ।
ਹਾਂਜੀ, ਕੰਡਾ ਚੱਕੀ ਆਵੇ ਭਾਵੇਂ ਆਪਣੇ ਘਰੇ ਵੀ ਹੈਗਾ, ਆਹ ਕੋਲੇ ਲਾਇਆ ਆਪਾਂ
ਹਾਂ, ਆਹ ਕੰਡਾ ਕੋਲੇ ਵੀ ਪਿਆ ਸੱਜਣੋ। ਓਕੇ,
ਆ, ਬਿਲਕੁਲ ਟੈਟ ਲੇਵਾ, ਪੱਥਰ ਵਰਗਾ, ਉਂਗਲ ਨਹੀਂ ਖੁੱਬਦੀ ਵਿੱਚ
ਜਦੋਂ ਚੋਣੇ ਉਦੋਂ ਤਾਂ ਬਾਲਟੀ ਆਉਂਦੀ ਤਾਂ ਨੂੰ ਉੱਡੀ।
ਬਿਲਕੁਲ ਜੀ। ਬਾਲ
2,80,000 ਰੁਪਈਆ।
ਹਾਂਜੀ,
ਬਾਕੀ ਤਾਂ ਇੰਨੇ ਦੁੱਧ ਵਾਲੀਆਂ ਉਧਰੋਂ ਵੀ ਚੰਗੇ ਰੁਪਈਏ ਭਰ ਕੇ ਹੀ ਆਉਂਦੀਆਂ,
20-20 ਕਿਲੋ ਵਾਲੀਆਂ ਵੀਰ ਜੀ ਮਿਲਦੀਆਂ ਹੀ ਨਹੀਂ, ਜੇ ਲੱਭਣ ਚੱਲ ਜੀਏ ਨਾ 5 ਦਿਨ ਫਿਰ ਕੇ ਆਏ ਆ।
ਨਹੀਂ ਲੱਭਦੀਆਂ। ਸਿਆਣੀ ਗੱਲ,
ਇੱਕ ਆਪਾਂ ਦੋਵੇਂ ਮੱਝਾਂ ਤਿਆਰ ਦੁੱਧ ਦੀਆਂ ਲਿਆਉਣੀਆਂ ਸੀ, ਇੱਕ ਆਪਾਂ ਨੂੰ ਤਾਜ਼ੀ ਸੂਈ ਲੈਣੀ ਪਈ, ਇੱਕ ਆਪਾਂ ਤਿਆਰ ਦੁੱਧ ਦੀ ਲਈ। ਤਾਂ ਤਿਆਰ ਦੁੱਧ ਦਾ ਡੰਗਰ ਮਿਲਦਾ ਹੀ ਨਹੀਂ ਜੀ।
ਆਪਣੇ ਬੰਦੇ ਇਧਰੋਂ ਜਾਣ ਵੀ ਬਹੁਤ ਲੱਗ ਗਏ।
ਗਾਹਕ ਹਰਿਆਣੇ 'ਚ ਲੈਣ ਨਾਲ ਖਰੀਦਣ ਵਾਲਾ ਜ਼ਿਆਦਾ ਜੇ ਤੇ ਡੰਗਰ ਘੱਟ ਜੇ।
ਹਾਂ, ਪਸ਼ੂ ਘੱਟ ਆ। ਐਵੇਂ ਹੀ ਗੱਲ ਆ, ਐਵੇਂ ਹੀ ਗੱਲ ਆ ਵੀਰੇ,
ਸਾਰੀਆਂ ਸਟੇਟਾਂ ਤੋਂ ਕਸਟਮਰ ਆਉਂਦਾ, ਸਾਰੀਆਂ ਤੋਂ, ਆਂਧਰਾ ਪ੍ਰਦੇਸ਼, ਮਹਾਰਾਸ਼ਟਰਾ, ਪੂਨੇ, ਮੁੰਬਈ, ਸਾਰੀਆਂ ਸਟੇਟਾਂ ਤੋਂ।
ਵਾਕਿਆ ਸਾਰੀਆਂ ਸਟੇਟਾਂ ਤੋਂ ਆਉਂਦਾ। ਤੇ ਆਹ ਝੋਟੀ ਕਿਹੜਾ ਸੂਆ?
ਹਾਂਜੀ, ਇਹ ਝੋਟੀ ਦੂਜਾ ਸੂਆ ਸੂੰਦੀ ਜੇ।
ਓਕੇ, ਦੂਜਾ ਸੂਆ ਸੂਈ ਆ।
ਹਾਂ, ਸੂਈ ਆ ਦੂਜਾ ਸੂਆ, ਥੱਲੇ ਕੱਟੀ ਜੇ ਦੇ।
ਓਕੇ,
ਪਰਸੋਂ ਆਈਆਂ ਜੇ ਦੋਵੇਂ ਮੱਝਾਂ, ਕੋਈ ਇਹ ਨਾ ਵੀਰ ਕਵੇ ਵੀ ਆਪਣੇ ਘਰੇ 10 ਦਿਨ ਹੋ ਗਏ ਖੜੀਆਂ ਨੂੰ।
ਪਰਸੋਂ ਹੀ ਆਈਆਂ।
ਪਰਸੋਂ ਆਈਆਂ ਤੇ ਦੁੱਧ ਹੁਣ ਵੇਖ ਲੈਣ ਦਾ, ਜੇ 3 ਹਫ਼ਤੇ ਨੂੰ ਫੇਰ ਵੇਖ ਲੈਣ ਦੁੱਧ ਇਹਨਾਂ ਦਾ।
ਇਹ ਕਿੰਨੇ ਦਿਨਾਂ ਦੀ ਸੂਈ ਤੇ ਕਿੰਨੇ?
ਇਹ ਆਪਾਂ ਸੌਦਾ ਕੀਤਾ ਸੀ ਤੇ ਉਦਣ ਰਾਤ ਸੂਪੀ, ਇੱਕ ਦਿਨ ਆਪਣੀਆਂ ਮੱਝਾਂ ਇਹਦੇ ਕਰਕੇ ਲੇਟ ਹੋ ਗਈਆਂ।
ਓਕੇ, ਤੀਜਾ ਦਿਨ ਮਗਰ ਕੱਟੀ।
ਤੀਜਾ ਦਿਨ ਹੀ ਇਹਨੂੰ ਸੂਈ ਨੂੰ ਅਜੇ, ਮਗਰ ਕੱਟੀ।
ਹੁਣ ਇਹ ਬੌਲਾ ਕੀ ਮੰਨੇ ਅਗਲਾ ਦੁੱਧ ਇਹਦੇ ਕੋਲੇ ਕੇਰਾ?
ਦੁੱਧ ਇਹਦੇ ਥੱਲੇ 9-10 ਕਿਲੋ ਬੌਲਾ ਤਿਆਰ ਆ।
9-10 ਕਿਲੋ ਬੌਲਾ।
ਹਾਂ, ਖਾਲੀ ਹੁੰਦੀ 9-10 ਤੋਂ ਸ਼ੁਰੂ।
ਓਕੇ, ਤੇ ਦੁੱਧ ਇਹਨੇ ਕੀ ਕਹਿੰਦੇ ਉਹਨੇ ਦਿੱਤਾ ਮਗਰਲੇ ਸੂਏ?
ਹਾਂਜੀ, 17-18 ਲੀਟਰ ਦੁੱਧ ਦਊਗੀ, 16 ਕਿਲੋ 15-16 ਕਿਲੋ ਪਹਿਲੇ ਨੇ ਦੁੱਧ ਕੱਢਿਆ।
ਇਹਨਾਂ ਦੇ ਦੂਗੀ ਆਰਾਮ ਨਾਲ।
ਹਾਂਜੀ, ਦੂਜਾ ਸੂਆ ਹੁਣ ਸੂੰਦੀ ਆ ਤੇ ਬਿਲਕੁਲ ਠੰਡੀਆਂ ਸੀਲ ਝੋਟੀਆਂ, ਜਿਸ ਤਰ੍ਹਾਂ ਮਰਜ਼ੀ ਆ ਵੇਖੋ, ਮੂੰਹ ਫੜੋ ਇਹਨਾਂ ਦਾ ਜੋ ਮਰਜ਼ੀ।
ਕੱਢਦੇ ਬਾਹਰ ਇਹਦੀ ਤੋਰ ਕਰਾ ਹਾਂ ਚੈੱਕ।
ਹਾਂ, ਦੋਵੇਂ ਝੋਟੀਆਂ, ਦੋਵੇਂ ਉਹ ਵੀ ਤੇ ਇਹ ਵੀ ਬਿਲਕੁਲ ਠੰਡੀਆਂ ਸੀਲ, ਜਿੰਨੇ ਵੀਰ ਨੇ ਘਰੇ ਰੱਖਣੀਆਂ, ਕੋਈ ਭੱਜਣਾ ਨਹੀਂ, ਇੱਧਰ ਜਾਣਾ ਨਹੀਂ, ਆਉਣਾ ਨਹੀਂ, ਬਿਲਕੁਲ ਸ਼ਰੀਫ ਝੋਟੀਆਂ,
ਬਰੀਕ ਚਮੜੀ ਦੀ ਆ ਸੱਜਣੋਂ, ਤੇ ਥਣ ਬੜਾ ਕੰਮ ਦਾ ਲੱਗਾ ਝੋਟੀ ਨੂੰ, ਕੱਦ ਕਾਠ ਬਹੁਤ ਸੋਹਣਾ। ਕੇਰਾ ਅਜੇ ਸੂਈ ਸਾਈ ਕਰਕੇ ਤਹਿ ਮਾਰੀ ਆ।
ਬਿਲਕੁਲ ਠੰਡੀਆਂ ਵੇ ਜਿੱਥੇ। ਹਾਂ, ਬਸ ਥੋੜੀ ਜਿਹੀ ਅਜੇ ਹਫ਼ਤੇ ਤੱਕ, 10 ਦਿਨਾਂ ਤੱਕ ਝੋਟੀ ਮਤਲਬ, ਹਾਂ, ਜਿੱਦਣ ਆ ਪੂਰਾ ਮਤਲਬ ਭੁੱਖ ਭੱਖ ਐ ਰੱਜ ਕੇ ਖਾਣ ਪੀਣ ਡੈ ਵੀ, ਉਦਣ ਸਾਰੀਆਂ ਭੁੱਖਾਂ ਲਾ ਦੂਗੀ ਝੋਟੀ।
ਹਾਂ, ਖਿੜ ਜਾਣਾ ਇਹਨੇ ਵਾਕਿਆ। ਨਹੀਂ ਵਾਕ
ਕੱਦ ਦਾ ਮੱਝ ਨਾਲ ਉੱਚਾ, ਜਿਹੜੀ ਥੱਲੇ ਆਪਣਾ 20 ਕਿਲੋ ਤਿਆਰ ਆ, ਕੱਦ ਚ ਉਹਦੇ ਨਾਲ ਉੱਚੀ ਹੱਥ, ਲੇਵਾ ਅੱਗੇ ਦਾ ਪਿੱਛੇ ਦਾ।
ਕੋਈ ਸ਼ੱਕ ਨਹੀਂ। ਹਾਂ, ਉਹਦੇ ਨਾਲ ਕੱਦ ਚੰਗਾ।
ਆਪਾਂ ਵੀਰ ਜੀ ਸਪੈਸ਼ਲ ਜਾਣੇ ਇਸ ਕੰਮ ਕਰਕੇ, ਆਪਾਂ ਡੰਗਰ ਲੈਨੇ ਬਿਲਕੁਲ ਸਫਾਈ ਦਾ, ਪਿੰਗਾ ਟੇਢਾ ਡੰਗਰ ਆਪਣੇ ਨਹੀਂ ਮਨ ਨੂੰ ਲੱਗਦਾ, ਬਿਲਕੁਲ ਸਫਾਈ ਦਾ ਡੰਗਰ ਲੈਣਾ ਅੱਗੇ ਵਾ।
ਹਾਂ ਹਾਂ, ਇਵੇਂ ਗੱਲ ਆ। ਸ਼ੌਂਕ ਨਾ ਨਾਮ ਹੀ ਵਿਕਿਆ, ਘਰੇ ਵੀ ਚੋਲਾਂਗੇ।
ਹਾਂ ਬਿਲਕੁਲ, ਹਾਂ ਘਰੇ ਰੱਖ ਲਵਾਂਗੇ। ਇਹ ਨਹੀਂ ਵੀ ਆਪਾਂ ਇੱਕਰੀ ਮੱਝ ਲੈ ਲਈ, ਮੁੜ ਕੇ ਘਰੇ ਰਹਿ ਜੇ ਤੇ ਮੁੜ ਕੇ ਸਾਲ ਪਛਤਾਈ ਜਾਈਏ, ਆਹ ਕੀ ਰੱਖ ਲਿਆ, ਆਹ ਕੀ ਰੱਖ ਲਿਆ।
ਬਿਲਕੁਲ ਬਿਲਕੁਲ।
ਫੱਬਣ ਤਾਂ ਸਹੀ ਘਰੇ।
ਹਾਂ, ਵੇਖੋ ਸੱਜਣੋ, ਕਾਗਜ਼ ਵਰਗੀ ਚਮੜੀ ਆ, ਤੁਹਾਨੂੰ ਜੇ ਚੁੰਡੀ ਭਰੋਗੇ।
ਇੱਕ ਡੰਗਰ ਵੀਰ ਜੀ ਰੱਖਣਾ ਹੁੰਦਾ, ਇੱਕ ਡੰਗਰ ਜਿਹੜਾ ਸ਼ਰੀਫ ਹੈ ਨਾ, ਆਹ ਵੇਖੋ ਸ਼ਰੀਫ, ਸ਼ਰਾਰਤ ਵੇਖੋ ਡੰਗਰ 'ਚ।
ਹਾਂ, ਜਿਹੜੀ ਚੀਜ਼ ਮਰਜ਼ੀ ਦੇ ਲਓ ਫੜ ਕੇ ਮੂੰਹ, ਆਹ ਗੁਣ ਨਹੀਂ ਲੱਭਦੇ।
ਆਹ ਵੇਖੋ ਲੈ, ਆਹ ਜਿੱਦਾਂ ਮਰਜ਼ੀ ਜੋ ਮਰਜ਼ੀ। ਹਾਂਜੀ
ਤੇ ਆਹ ਵੇਖਿਓ ਸੱਜਣੋ, ਆਹ ਵੇਖੋ, ਆਹ ਕੁਆਲਿਟੀ ਵੇਖੋ ਕਿੰਨੀ ਬਰੀਕ ਆ, ਕਾਗਜ਼ ਵਰਗਾ। ਇਹਦੇ ਕੋਲੇ 10-11 ਕਿਲੋ ਹਨਾ, 9-10 ਕਿਲੋ ਸੌਰੀ ਸੱਜਣੋ, ਵੀ ਚਵਾਉਣਾ ਵੀ ਆ ਮੁੜ ਕੇ ਕੋਈ ਭੈਣ ਭਰਾ ਜੇ, ਝੂਠੇ ਵੀ ਨਹੀਂ ਪੈਣਾ,
ਹਾਂਜੀ, 9-10 ਕਿਲੋ। ਹਾਂਜੀ, ਉਹ ਤਾਂ ਤਿਆਰ ਆ, ਕੋਈ ਵੀਰ 4 ਦਿਨ ਖਲੋ ਕੇ 5 ਦਿਨ ਆਊਗਾ ਤੇ ਓਨੇ ਦਿਨਾਂ ਨੂੰ ਉਹਨੇ ਕਰਮ ਵਾਲੀ ਨੇ ਵਧਣਾ ਹੀ ਆ।
ਵਧਣਾ ਹੀ ਆ।
ਹਾਂਜੀ ਹਾਂ, ਅਜੇ ਤਾਂ ਬੋਲੇ ਜੋ ਅਜੇ ਕੋਈ 10 ਦਿਨਾਂ ਨੂੰ ਝੋਟੀ ਮਤਲਬ।
ਬਾਕੀ ਹਜੇ ਤਾਂ ਬੋਲੇ ਚੋਂ ਹੀ ਨਿਕਲਦੀ ਫਿਰਦੀ ਵਿਚਾਰੀ। ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਵੀਰ ਜੀ 1.70, ਪਰ ਇਹ ਰੇਟ ਆਪਾਂ ਉਹ ਦੱਸਿਆ ਜਿਹੜਾ ਦੇਣ ਵਾਲਾ ਆ।
1 ਲੱਖ ਤੇ
ਹਾਂ ਹਾਂਜੀ, ਇਹਦੀ ਆ ਕੱਟੀ ਆ,
1,70,000। ਇਹਦੀ ਆ ਕੱਟੀ ਆ 28 ਉਠਾ ਦੇ ਮੜੀ ਜੀ। ਉਹਦਾ ਸੱਜਣੋ ਆ ਕੱਟਾ ਜਿਹੜਾ ਸਾਹਮਣੇ ਹੁਣ ਸਕਰੀਨ ਤੇ ਚੱਲਦਾ, ਤੁਹਾਨੂੰ ਇਹਦੀ ਕੱਟੀ ਨੂੰ ਝਾਤ ਮਰਾ ਦਈਏ। ਆਹ ਦੇਖੋ।
ਆ ਕੱਟੀ ਆ, ਆ ਬਿਲਕੁਲ ਕੱਚਾ ਨਾੜੂਆ ਹੈ।
ਹਾਂ, ਨਹੀਂ ਨਹੀਂ, ਓਕੇ ਓਕੇ। ਬਾਕੀ ਇੱਕ ਰੰਗ ਕਾਲੀ ਆ ਗਈ ਹੈ ਨਾ, ਕੱਟੀ ਵੀ ਚੰਗੇ।
ਹਾਂ, ਕਾਲੀ ਜੈਡ ਬਲੈਕ ਕੱਟੀ ਹੈ, ਪੂਛ ਤੇ ਵੀ ਚਿੱਟਾ ਵਾਲ ਨਹੀਂ ਹੈਗਾ।
ਬਾਕੀ ਉਧਰ ਟੀਕੇ ਹੀ ਬਾਹਲੇ ਚੰਗੇ ਭਰਾਉਂਦੇ ਆ ਬਾਈ,
ਹਾਂਜੀ, ਇੱਕ ਟੀਕੇ ਚੰਗੇ, ਇੱਕ ਜਿਹੜੀ ਟੀਕੇ ਨਹੀਂ ਭਰਦੀ ਪਿੰਡਾਂ ਦੇ ਵਿੱਚ ਸਾਹਣ ਵੀ ਪੰਚਾਇਤੀ ਉਹਨਾਂ ਚੰਗੇ ਛੱਡੇ।
ਉਹ ਵੀ ਚੰਗੇ ਬਾਈ ਜੀ, ਤਾਂ ਹੀ ਤਾਂ ਰਵੇ ਬਦਲ ਗਏ।
ਹਾਂਜੀ ਹਾਂਜੀ, ਆਹ ਵੇਖੋ ਝੋਟੀ ਦੀ ਓਨੀ ਪਛਾੜ ਆ ਤੇ ਅਗਾੜ ਵੇਖੋ, ਆਹੋ ਆ ਗਿੱਠ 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 ਪੂਰੀ ਥਣ ਦੇ ਅੱਗੇ ਲੇਵਾ ਏ, ਪੂਰਾ ਗਿੱਠ।
ਹਾਂ, ਹੁਣ ਧੁੰਨੀ ਤੋਂ ਸਟਾਰਟ ਹੋਇਆ ਲੇਵਾ ਹੈਗਾ
ਅਜੇ ਜਿੱਦਣ ਭਰ ਗਈ ਆ ਵੇਖੋ ਨਾੜਾਂ ਦੁੱਧ ਦੀਆਂ ਨਿਸ਼ਾਨੀਆਂ ਸਾਰੀਆਂ ਹੀ।
ਵਾਕਈ, ਇਹ ਧੁੰਨੀ ਤੋਂ ਸਟਾਰਟ ਹੋ ਗਿਆ ਲੇਵਾ ਇਹਦਾ, ਨਹੀਂ
ਹਾਂ, ਅਜੇ ਤਾਂ ਝੜੀ ਆ ਝੋਟੀ ਸੂ ਕੇ, ਕੋਈ 10 ਦਿਨਾਂ ਨੂੰ 12 ਨੂੰ ਝੋਟੀ ਬਣਨੀ ਹੈ।
ਫੇਰ ਬਣੂਗੀ 170।
ਹਾਂਜੀ, 1.70
ਤੇ ਉਹਦੀ ਫਿਰ ਚਵਾਈ ਵਿਖਾਈਏ ਹਨਾ।
ਉਹਦੀ ਚਵਾਈ ਵਿਖਾ ਦਿੰਨੇ ਵੀਰਾਂ ਨੂੰ।
ਠੀਕ ਆ, ਕਰੋ ਸਟਾਰਟ ਤੁਸੀਂ, ਛੱਡੋ ਬੱਚਾ। ਸੱਜਣੋ, ਇਹ ਐਨੀਮਲ ਵਿਕਰੀ ਵਾਲੇ ਆ ਪਿੰਡ ਮਾਛੀਕੇ, ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਟੌਪ ਟੌਪ ਦੇ ਪਸ਼ੂ ਆ, ਆ ਕੇ ਵੇਖਿਓ, ਪਸੰਦ ਆਉਣਗੇ। ਇੱਕ ਝੋਟੀ ਬਿਲਕੁਲ ਤਿਆਰ ਦੁੱਧ ਵਾਲੀ ਵੀ ਤੁਹਾਨੂੰ 20 ਸੇਰੀ ਦਵਾਉਣ ਲੱਗੇ ਆ। ਬੱਚਾ ਛੜਾਤਾ, ਚਵਾਈ ਆਪਾਂ ਸਟਾਰਟਿੰਗ ਚਲਾ ਦਿਆਂਗੇ। ਜੁੜੇ ਰਹੇ ਆ ਤੁਸੀਂ ਐਂਡ ਤੱਕ, ਤੁਹਾਡਾ ਵੱਡਾ ਧੰਨਵਾਦ।